ਜਿਨ੍ਹਾਂ ਸ਼ਹਾਦਤ ਦਾ ਜ਼ਿਕਰ ਆਪਣੇ ਕੰਨਾਂ ਨਾਲ ਬਹੁਤ ਵਾਰ ਸੁਣਿਆ, ਕਈ ਵਾਰ ਉਹਨਾਂ ਸੁਣਿਆ ਕਿ ਤੁਹਾਡੇ ਪਰਿਵਾਰ ਵਿੱਚ ਫਲਾਣਾ ਵੀ ਸ਼ਹੀਦ ਹੋ ਗਿਆ ਹੈ। ਉਹਨਾਂ ਵਿੱਚੋਂ ਇੱਕ ਪਰਿਵਾਰ ਹੈ, ਉਹ ਭਾਈ ਮਨੀ ਸਿੰਘ ਜੀ ਦਾ ਪਰਿਵਾਰ ਹੈ, ਸ਼ਹੀਦ ਭਾਈ ਮਨੀ ਸਿੰਘ ਜੀ। ਇਹ ਗੱਲ ਯਾਦ ਰੱਖੋ ਵੀ ਭਾਈ ਮਨੀ ਸਿੰਘ ਦੇ ਪਰਿਵਾਰ ਵਿੱਚੋਂ 53 ਜੀ ਸ਼ਹੀਦ ਨੇ, 53 ਜੀ ਗੁਰੂ ਘਰ ਦੇ ਲਈ। ਖੁਦ ਭਾਈ ਮਨੀ ਸਿੰਘ ਜੀ ਨੇ 90 ਸਾਲ ਦੀ ਉਮਰ ਵਿੱਚ ਬੰਦ ਬੰਦ ਕਟਵਾ ਕੇ ਤੇ ਸ਼ਹਾਦਤ ਦਾ ਜਾਮ ਪੀਤਾ, ਪਰ ਆਪਣਾ ਸਿਦਕ ਨਹੀਂ ਡੁਲਾਇਆ। ਧੰਨ ਸੀ ਜਿਹਦੇ ਕੰਨਾਂ ਵਿੱਚ ਕਿੰਨੀ ਵਾਰ ਆਵਾਜ਼ ਪਈ ਹੋਵੇਗੀ ਕਿ ਅੱਜ ਤੇਰਾ ਪੁੱਤ ਸ਼ਹੀਦ ਹੋ ਗਿਆ ਹੈ, ਭਰਾ ਸ਼ਹੀਦ ਹੋ ਗਿਆ ਹੈ, ਭਤੀਜਾ ਸ਼ਹੀਦ ਹੋ ਗਿਆ ਹੈ। ਪਰ ਉਹਨਾਂ ਕਦੀ ਵੀ ਇਸ ਗੱਲ ਦਾ ਕੋਈ ਗਿਲਾ ਨਹੀਂ ਕੀਤਾ ਵੀ ਸਤਿਗੁਰੂ ਤੇਰਾ ਪੱਲਾ ਪਕੜਿਆ ਤੇ ਮੈਨੂੰ ਪ੍ਰਾਪਤ ਕੀ ਹੋਇਆ, ਬਲਕਿ ਅਰਦਾਸ ਕਰਦੇ ਸਨ ਵੀ ਤੇਰੇ ਨਾਲ ਮੇਰੀ ਨਿਭ ਜਾਏ। ਸੱਚ ਤੇ ਇਹ ਹੈ ਵੀ ਜਿਹੜੀ ਸਿੱਖੀ ਹੈ ਨਾ, ਉਹ ਵਸਦੀ ਵੀ ਇਹੋ ਜਿਹੇ ਕਰਨੀ ਵਾਲਿਆਂ ਦੇ ਕਰਕੇ ਹੈ। ਹੁੰਦੇ ਭਾਵੇਂ ਥੋੜ੍ਹੇ ਨੇ, ਪਰ ਇਹੋ ਜਿਹੇ ਸਿਦਕਵਾਨ ਗੁਰੂ ਕੇ ਪਿਆਰ ਵਾਲੇ ਗੁਰਸਿੱਖਾਂ ਦੇ ਨਾਤੇ ਸਿੱਖੀ ਪਲਦੀ ਹੈ। ਇਹਨਾਂ ਦਾ ਬਜ਼ੁਰਗ ਹੈ ਜਿਹਦਾ ਨਾਮ ਹੈ ਭਾਈ ਰਾਓ। ਭਾਈ ਮਨੀ ਸਿੰਘ ਜੀ ਦਾ ਵਡੇਰਾ ਹੈ ਭਾਈ ਰਾਓ। ਰਾਓ ਦਾ ਪੁੱਤ ਹੈ ਭਾਈ ਮੂਲਾ, ਮੂਲੇ ਦਾ ਪੁੱਤ ਹੈ ਭਾਈ ਬੱਲੂ, ਤੇ ਭਾਈ ਬੱਲੂ ਦਾ ਪੁੱਤ ਹੈ ਮਾਈ ਦਾਸ। ਹੁਣ ਜਿਹੜੇ ਮਾਈ ਦਾਸ ਨੇ, ਇਹਨਾਂ ਦੇ 12 ਪੁੱਤ ਨੇ। ਭਾਈ ਮਨੀ ਸਿੰਘ ਜੀ ਹੁਣੀ 12 ਭਰਾ ਨੇ। ਭਾਈ ਮਾਈ ਦਾਸ ਭਾਈ ਮਨੀ ਸਿੰਘ ਜੀ ਦਾ ਪਿਤਾ ਜੀ ਨੇ, ਉਹਨਾਂ ਦੇ 12 ਭਰਾ ਨੇ। ਸਭ ਤੋਂ ਵੱਡੇ ਦਾ ਨਾਮ ਹੈ ਭਾਈ ਜੇਠਾ ਜੀ। ਇਹ ਜੇਠਾ ਜੀ ਉਹ ਨੇ ਜਿਹੜੇ 1711 ਈਸਵੀ ਦੇ ਅੰਦਰ ਆਹਲੋਵਾਲ ਦੀ ਧਰਤੀ ਤੇ ਜਿਹੜੇ 40 ਸਿੱਖ ਟੋਹੇ ਪੁੱਟ ਕੇ ਦੱਬ ਕੇ ਸ਼ਹੀਦ ਕੀਤੇ ਸਨ, ਉਹਨਾਂ ਵਿੱਚ ਇੱਕ ਜੇਠਾ ਸਿੰਘ ਸੀ। ਔਰ ਪਹਿਲੇ ਭਾਈ ਜੇਠਾ ਜੀ, ਦੂਜੇ ਭਾਈ ਦਿਆਲਾ ਜੀ। ਦਿਆਲਾ ਜੀ ਉਹ ਨੇ, ਤੁਹਾਨੂੰ ਸਭ ਨੂੰ ਪਤਾ ਹੋਏਗਾ, ਜਿਹੜੇ ਚਾਂਦਨੀ ਚੌਂਕ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹਾਦਤ ਵੇਲੇ ਜਿਹੜੇ ਤਿੰਨ ਸਿੱਖ ਸਨ, ਭਾਈ ਮਤੀ ਦਾਸ, ਭਾਈ ਸਤੀ ਦਾਸ ਔਰ ਤੀਜਾ ਭਾਈ ਦਿਆਲਾ ਜੀ, ਜਿਨ੍ਹਾਂ ਨੂੰ ਦੇਗ ਵਿੱਚ ਉਬਾਲ ਕੇ ਸ਼ਹੀਦ ਕੀਤਾ, ਇਹ ਭਾਈ ਮਨੀ ਸਿੰਘ ਜੀ ਦੇ ਭਰਾ ਨੇ। ਭਾਈ ਜੇਠਾ ਜੀ, ਭਾਈ ਦਿਆਲਾ ਜੀ, ਤੀਜੇ ਭਾਈ ਮਨੀ ਸਿੰਘ, ਚੌਥੇ ਦਾਨ ਸਿੰਘ, ਮਾਨ ਸਿੰਘ, ਅੱਗੇ ਬਲਰਾਮ ਸਿੰਘ, ਰੂਪ ਸਿੰਘ, ਸੋਹਣੂ ਜੀ, ਲਹਿਣੂ ਜੀ, ਹੱਠੀ ਚੰਦ ਤੇ ਅਮਰ ਚੰਦ, ਇਹ 12 ਭਰਾ ਨੇ। ਔਰ ਇਹਨਾਂ ਵਿੱਚੋਂ ਇੱਕ ਅਮਰ ਚੰਦ ਹੈ ਜਿਹੜਾ ਸ਼ਹੀਦ ਨਹੀਂ ਹੁੰਦਾ, ਉਹ ਬਚਪਨ ਵਿੱਚ ਅਕਾਲ ਚਲਾਣਾ ਕਰ ਦਿੰਦਾ ਹੈ। ਬਾਕੀ ਜਿਹੜੇ 11 ਭਰਾ ਨੇ, ਉਹ ਗੁਰੂ ਨਾਨਕ ਦੇ ਘਰ ਦੇ ਲਈ ਉਹਨਾਂ ਸ਼ਹੀਦੀ ਪ੍ਰਾਪਤ ਕੀਤੀ ਹੈ।